ਕੱਲ ਆਪਾਂ ਖੇਤ ਵਾਹੁੰਦੇ ਸੀ ਤਾਂ ਨਵਾਂ ਕੰਮ ਕਰਤਾ ਇੱਕ। ਆਹ ਦੇਖੋ, ਪਾਟ ਗਈ। ਆਹ ਦੇ, ਹੋ ਗਿਆ ਕੰਮ ਇਹਦਾ ਤਾਂ। ਕੀ ਤੁਹਾਡਾ ਨੰਬਰ ਦੇ ਦਈਏ ਵੀਡੀਓ 'ਚ?
ਨਹੀਂ ਭਰਾਵਾ।
ਨਾ ਦਈਏ?
ਭਰਾਵਾ, ਅੱਗੇ ਮਿਰਜ਼ਾਪੁਰ ਦੇ ਦੋ ਤਿੰਨ ਜਾਣੇ ਹੋਰ ਭਾਜੀ।
ਹਾਂ।
ਉਹ ਬਦਲ ਬਦਲ ਕੇ ਨੰਬਰਾਂ ਤੋਂ ਫੋਨ ਕਰਦੇ, ਇੱਕ ਭੈਣ ਚੋ ਏਜੰਟਾਂ ਦਾ ਮੈਂ ਹੁਣ ਪੰਗਾ ਜਿਹਾ ਲੈ ਲਿਆ। ਉਹ ਭਾਜੀ ਬਦਲ ਬਦਲ ਕੇ ਨੰਬਰਾਂ ਤੋਂ ਮੈਂ ਫੋਨ ਉਹ ਵਿਚਾਰਾ ਦੇ।
ਹਾਂਜੀ ਵੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Bains farm talks ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਸਕਿਪ ਨਾ ਕਰਿਓ, ਕਿਉਂਕਿ ਕਈ ਜਾਣੇ ਸਕਿਪ ਕਰ ਜਾਂਦੇ ਆ ਤੇ ਫਿਰ ਸਾਡੀ ਵੀਡੀਓ ਜਿਹੜੀ ਉਹ ਫਿਰ ਚੱਲਣ ਨੂੰ ਥੋੜੀ ਜਿਹੀ ਸਲੋ ਹੋ ਜਾਂਦੀ ਆ। ਇਸ ਲਈ ਸਕਿਪ ਨਾ ਕਰਿਆ ਕਰੋ, ਐਂਡ ਤੱਕ ਜਰੂਰ ਦੇਖਿਆ ਕਰੋ। ਬਾਕੀ ਮਿੱਤਰੋ, ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ, ਅੱਜ ਦਾ ਬਲੌਗ ਬਹੁਤ ਖਾਸ ਹੋਣ ਵਾਲਾ ਆ, ਕਿਉਂਕਿ ਕਣਕ ਦੀ ਬਿਜਾਈ ਲੱਗੇ ਆ ਕਰਨ। 2-3 ਦਿਨ ਤੋਂ ਵਹਾਈ ਦਾ ਕੰਮ ਚੱਲਦਾ ਸੀਗਾ ਤੇ ਅੱਜ ਲੱਗੇ ਆ ਬਿਜਾਈ ਕਰਨ। ਡਰਿਲ ਨਾਲ ਬੀਜਣੀ ਆ, ਜਿਹਨਾਂ ਬੀਜਣੀ ਆ ਤੇ ਉਹ ਭਾਜੀ ਆ ਰਹੇ ਆ ਤੇ ਬੀਜ ਢੇਰ ਆਪਾਂ ਲੈ ਆਏ ਆ, ਦਿਖਾਉਣੇ ਆ ਤੁਹਾਨੂੰ ਉਹ ਵੀ, ਤੇ ਬਣੇ ਰਹੋ ਵੀਡੀਓ 'ਚ। ਪਹਿਲਾਂ ਚੈੱਕ ਕਰੋ ਟਰਾਲਾ, ਟਰਾਲੀ ਬਣਾਈ ਸੀ ਇਹ ਤੇ ਪੈਸੇ ਕਾਫੀ ਲੱਗ ਗਏ ਤੇ ਵੀ ਟਰਾਲੀ ਦੇ ਬਣਦੀ ਬਣਦੀ ਦੇ। ਬਾਕੀ ਢੇਰ ਕਣਕ। ਬਾਕੀ ਤੁਹਾਨੂੰ ਇੱਕ ਹੋਰ ਚੀਜ਼ ਚੈੱਕ ਕਰਾਉਨੇ ਆ। ਕੱਲ ਆਪਾਂ ਖੇਤ ਵਾਹੁੰਦੇ ਸੀ ਤਾਂ ਨਵਾਂ ਕੰਮ ਕਰਤਾ ਇੱਕ। ਆਹ ਦੇਖੋ, ਛਤਰੀ ਪਾੜ ਸਿੱਟੀ ਆ ਬਈ, ਛਤਰੀ ਗਈ ਆ ਸਾਡੀ ਪਾੜ। ਅਸਲ 'ਚ ਹੋਇਆ ਇਦਾਂ ਬਈ ਉਹ ਜਿਹੜੇ ਅੰਬ ਦਾ ਦਰਖਤ ਆ ਉਹ ਵਾਲਾ, ਉੱਥੇ ਮੈਂ ਵਾਹੁੰਦਾ ਸੀਗਾ ਤੇ ਡਾਹਣਾ ਇਹਦੇ ਵਿੱਚ ਵੱਜੀ ਤੇ ਆਵਾਜ਼ ਬੜੀ ਜ਼ੋਰ ਦੀ ਆਈ। ਜਦੋਂ ਮੈਂ ਦੇਖਿਆ ਤਾਂ ਛਤਰੀ ਪਾੜ ਗਈ। ਜਿੱਦਾਂ ਫੇਰ ਕਹਿੰਦੇ ਨਹੀਂ ਹੁੰਦੇ, ਕਰਤਾ ਉਹੀ ਕੰਮ ਜਿਹਤੋਂ ਮੈਂ ਡਰਦਾ ਸੀ। ਆਹ ਦੇ, ਪਾਟ ਗਈ। ਆਹ ਦੇ, ਹੋ ਗਿਆ ਕੰਮ ਇਹਦਾ ਤਾਂ। ਲਓ ਵੀ ਮਿੱਤਰੋ, ਡਰਿਲ ਆ ਗਈ, ਡਰਿਲ ਆ ਗਈ ਤੇ ਡਰਿਲ ਵਾਲਾ ਭਾਈ ਆ ਗਿਆ, ਪ੍ਰਿਥੀਪਾਲ ਸਿੰਘ ਲਿੱਦੜ, ਲਿੱਦੜ ਫਾਰਮ ਇਸ ਵੇਲੇ ਸਾਡੇ 'ਚ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਤੇ ਕਿਸੇ ਨੇ ਵੀ ਕਣਕ ਬਿਜਾਉਣੀ ਹੋਵੇ, ਭਾਜੀ ਤੁਹਾਡਾ ਨੰਬਰ ਦੇ ਦਈਏ ਵੀਡੀਓ 'ਚ?
ਨਹੀਂ ਭਰਾਵਾ।
ਨਾ ਦਈਏ?
ਭਰਾਵਾ, ਅੱਗੇ ਮਿਰਜ਼ਾਪੁਰ ਦੇ ਦੋ ਤਿੰਨ ਜਾਣੇ ਹੋਰ ਭਾਜੀ।
ਹਾਂ।
ਉਹ ਬਦਲ ਬਦਲ ਕੇ ਨੰਬਰਾਂ ਤੋਂ ਫੋਨ ਕਰਦੇ, ਇੱਕ ਭੈਣ ਚੋ ਏਜੰਟਾਂ ਦਾ ਮੈਂ ਹੁਣ ਪੰਗਾ ਜਿਹਾ ਲੈ ਲਿਆ। ਉਹ ਭਾਜੀ ਬਦਲ ਬਦਲ ਕੇ ਨੰਬਰਾਂ ਤੋਂ ਮੈਂ ਫੋਨ ਉਹ ਵਿਚਾਰਾ ਦੇ।
ਭਾਜੀ ਮੇਰਾ ਨਾ ਫੋਨ ਚੱਕੇ। ਪਰਸੋਂ ਜਦੋਂ ਮੈਂ ਭਾਜੀ ਦੀਪੇ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ, ਭਾਜੀ ਦਾ ਨੰਬਰ ਦਿਓ, ਫਿਰ ਨੰਬਰ ਦਿੱਤਾ। ਮੈਂ ਜਿਉਂ ਫੋਨ ਤੇ ਫੋਨ, ਭਾਜੀ ਚੱਕੇ ਨਾ।
ਦਾ ਆਹ ਨੰਬਰ ਆ, ਫੇਰ ਮੈਂ ਕਰਕੇ ਫਿਰ ਮੈਂ ਕਿਹਾ
ਕੱਲ ਦੱਸੇ, ਕਹਿੰਦਾ ਮੈਂ ਕਿਹਾ ਖਰੇ ਕੋਈ ਏਜੰਟ ਹੀ ਫੋਨ ਕਰੀ ਜਾਂਦਾ।
ਉਹ ਬਾਅਦ ਹੁਣ ਵੀ ਬਦਲ ਕੇ ਨੰਬਰ ਕੀਤਾ ਤੇ ਫੇਰ ਵੀ ਮੈਂ ਕਿਹਾ ਮੈਨੂੰ ਲੱਗਦਾ ਬੰਦਾ ਕੋਈ ਉੱਪਰ ਆ। ਫੇਰ ਮੈਂ ਮੁੰਡੇ ਨੂੰ ਚੁਕਾਇਆ, ਮੈਂ ਕਿਹਾ ਪੁੱਤ ਉਹਨਾਂ ਨੂੰ ਕਹਿ ਦੇ ਪਾਣੀ ਲਾ ਆ। ਉਹ ਨਿਕਲੇ ਏਜੰਟ ਹੀ।
ਸਹੀ ਹੈ।
ਲਓ ਵੀ ਮਿੱਤਰੋ, ਚੜ੍ਹ ਗਏ ਆ ਡਰਿਲ ਤੇ। ਡਰਿਲ ਤੇ ਨਹੀਂ, ਅਸਲ 'ਚ ਸੁਹਾਗੇ ਤੇ। ਡਰਿਲ ਦੇ ਉੱਤੇ ਤਾਂ ਕੀ ਚੜ੍ਹਨਾ ਆਪਾਂ, ਦੇਖੋ ਤਾਂ ਫਿਰ। ਵਾਹ, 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 ਕਿਆ ਬਾਤ ਹੈ, ਕਿਆ ਬਾਤ ਹੈ। ਉਹ ਝੋਨਾ ਵੱਢ ਕੇ ਕਣਕ ਬੀਜਣੀ, ਝੋਨਾ ਵੱਢ ਕੇ ਤਾਂ ਕਣਕ ਬੀਜੀ ਜਾ ਰਹੀ ਹੈ ਜੀ। ਬਹੁਤ, ਬਹੁਤ, ਬਹੁਤ ਹੀ ਆਨੰਦਮਈ ਮਾਹੌਲ ਹੈ।
ਅੱਜ ਲੱਗੇ ਆ ਜੀ ਕਣਕ ਦੀ ਬਿਜਾਈ ਕਰਨ ਤੇ ਮਾਲਕ ਦਾ ਨਾਂ ਲੈ ਕੇ ਤੇ ਅੱਜ ਕੀਤਾ ਕੰਮ ਸ਼ੁਰੂ। ਸੱਤ ਕੁ ਖੇਤ ਅੱਜ ਤਿਆਰ ਕੀਤੇ ਆ ਤੇ ਉਹਨਾਂ ਦੀ ਅੱਜ ਬਿਜਾਈ ਕਰ ਦੇਣੀ ਕਣਕ ਦੀ। ਤੇ ਮਾਲਕ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਟਾਈਮ ਆ ਇਹ ਜਿਹੜਾ ਬਿਜਾਈ ਦਾ। ਤੇ ਉੱਦਾਂ ਤਾਂ ਜਿਹੜਾ ਬੀਜ ਆ, ਕੋਈ 5 ਕਿੱਲੋ ਪਾਉਂਦਾ, ਕੋਈ 6 ਕਿੱਲੋ ਪਾਉਂਦਾ, ਪਰ ਇਹ ਜਿਹੜੀ ਸਾਡੇ ਖੇਤ ਆ, ਇਹ ਮੋਟੇ ਬਹੁਤ ਆ ਜੀ। ਇਹ ਰੋਹੀ ਆ, ਡੱਕਰਾ ਖੇਤ। ਇਹਦੇ ਵਿੱਚ ਅਸੀਂ 4.5 ਕਿੱਲੋ ਕਨਾਲ ਦਾ ਜਿਹੜਾ ਬੀਜ ਆ, ਉਹ ਪਾਉਣਾ ਆ, ਉੱਥੇ ਸੈੱਟ ਕੀਤਾ। ਤੇ ਬਾਕੀ ਜਿਹੜਾ ਝਾੜ ਆ, ਆਪਣਾ ਕੰਮ ਜਿਹੜਾ ਆ, ਉਹ ਮਿਹਨਤ ਕਰਨਾ ਆ, ਝਾੜ ਮਹਾਰਾਜ ਨੇ ਦੇਣਾ ਆ। ਬਸ ਰੱਬ ਦਾ ਨਾਂ ਲੈ ਕੇ ਅੱਜ ਜਿਹੜੇ ਇਹ ਸੱਤ ਅੱਠ ਖੇਤ ਬੀਜ ਦੇਣੇ ਆ। ਬਾਕੀ ਦੋ ਖੇਤ ਹੈਗੇ ਆ, ਉਹ ਕਮਾਦ ਵੱਢ ਕੇ ਸੁੱਟਣਾ ਆ ਤੇ ਫੇਰ ਬੀਜਣੇ ਆ ਜੀ। ਤੇ ਏਦਾਂ ਹੌਲੀ ਹੌਲੀ ਤੁਰੇ ਆਵਾਂ ਜਾਨੂੰ। ਬਾਅਦ ਦੇ ਵਿੱਚ ਗੰਨੇ ਦਾ ਕੰਮ ਅਗਲੇ ਮਹੀਨੇ ਮਿੱਲ ਦਾ ਚੱਲ ਪੈਣਾ ਆ, ਫਿਰ ਗੰਨਾ ਚੱਕੀ ਜਾਵਾਂਗੇ ਜੀ। ਇਸ ਤਰ੍ਹਾਂ ਅੱਜ ਮਾਲਕ ਦੀ ਕਿਰਪਾ ਦੇ ਨਾਲ ਅੱਜ ਬਿਜਾਈ ਸ਼ੁਰੂ ਕੀਤੀ ਆ। ਬਹੁਤ ਵਧੀਆ ਟਾਈਮ ਆ ਤੇ ਆਪਣਾ ਕੰਮ ਨਿਬੇੜ ਕੇ ਪਹਿਲੀ ਤਰੀਕ ਤੋਂ ਬਾਅਦ ਫਿਰ ਜਾਣਾ ਹੜ੍ਹ ਪੀੜਤਾਂ ਦੇ ਜਿੱਥੇ ਟਰੈਕਟਰ ਲੈ ਕੇ, ਉੱਥੇ ਵੀ 5-4 ਦਿਨ ਲਾ ਕੇ ਬਿਜਾਈ ਕਰਕੇ ਆਉਣੀ ਆ। ਕੱਲ੍ਹ ਡੇਰਾ ਬਾਬਾ ਨਾਨਕ ਗਏ ਸੀਗੇ, ਉੱਥੇ ਜਾ ਕੇ ਮਿਲ ਕੇ ਆਏ ਆ ਉਹਨਾਂ ਲੋਕਾਂ ਨੂੰ। ਉੱਥੇ ਬੀਜ ਵੀ ਖੜਾਂਗੇ, ਡਾਇਆ ਢੇਰ ਵੀ ਖੜਾਂਗੇ ਤੇ ਟਰੈਕਟਰ ਵੀ ਉੱਥੇ ਜਾਣੇ ਆ। ਸਾਡੇ ਕਾਦੀਆਂ ਜਿਹੜੀ ਯੂਨੀਅਨ ਆ ਸਾਡੀ, ਉਹਦੇ ਨਾਲ ਅਸੀਂ ਜੁੜੇ ਹੋਏ ਹਾਂ ਤੇ ਪਵਿੱਤਰ ਸਿੰਘ ਜੀ ਘੁੱਗਾ ਸਾਡੇ ਪ੍ਰਧਾਨ ਆ, ਬਹੁਤ ਵਧੀਆ ਇਨਸਾਨ ਆ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਜਿਹੜੇ ਆ ਉਹ ਚੱਲ ਰਹੇ ਆ। ਤੇ ਚਲੋ ਇਸੇ ਤਰ੍ਹਾਂ ਹੀ ਮਾਲਕ ਕਿਰਪਾ ਕਰੇ ਸਾਰਿਆਂ ਤੇ, ਜ਼ਿਮੀਂਦਾਰਾਂ ਤੇ, ਵਧੀਆ ਵਧੀਆ ਟਾਈਮ ਆਵੇ, ਅਗਲਾ ਸਾਲ ਵੀ ਵਧੀਆ ਆਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਵੀ ਮਿੱਤਰੋ, ਇੱਕ ਖੇਤ ਆਪਣਾ ਜਿਹੜਾ ਝੋਨੇ ਵਾਲਾ, ਇੱਕ ਖੇਤ ਬੀਜਿਆ ਗਿਆ, ਬਾਕੀਆਂ 'ਚ ਹਲੇ ਬੀਜਣੀ ਆ। ਹੁਣ ਲੱਗੇ ਆ ਬੂਟਿਆਂ ਵਾਲੇ ਦੇ ਵਿੱਚ ਬੀਜਣ।
ਕਿਉਂਕਿ ਜਿਹੜੇ ਪੱਧਰੇ ਖੇਤਾਂ 'ਚ ਕਿਸੇ ਹੋਰ ਹਿਸਾਬ ਨਾਲ ਬੀਜ ਹੁੰਦੀ ਆ, ਬੂਟਿਆਂ 'ਚ ਹੁਣ ਕਿਸੇ ਹੋਰ ਹਿਸਾਬ ਨਾਲ ਬੀਜ ਹੋਣੇ। ਬੂਟਿਆਂ 'ਚ ਫਿਰ ਚੱਕ ਚੱਕ ਕੇ ਫੇਰੇ ਲਿਆ ਲਿਆ ਕੇ ਬੀਜ ਹੋਣੀ ਆ। ਏਦਾਂ ਇੱਕ ਇੱਕ ਫੇਰਾ ਲੰਘ ਜਾਣਾ ਇਹਦੇ ਵਿੱਚ, ਕਿਉਂਕਿ ਇਹ ਬੰਨਿਆਂ ਵਾਲੀ ਸਾਈਡ ਥੋੜ੍ਹੀ ਘੱਟ ਜਗ੍ਹਾ ਛੱਡੀ ਹੋਆ। ਜਿੱਦਾਂ ਹੁਣ ਉਹ ਪਰਲੇ ਪਾਸੇ ਆ, ਉਧਰ ਦੋ ਦੋ ਫੇਰੇ ਲੰਘ ਜਾਣੇ ਆ ਡਰਿੱਲ ਦੇ ਵਿੱਚ। 16 ਫੁੱਟ ਜਗ੍ਹਾ ਆ, ਦੋ ਦੋ ਫੇਰੇ ਲੰਘ ਜਾਣੇ ਆ। ਮਿੱਤਰੋ, ਰਾਤ ਹੋ ਗਿਆ ਸੀ ਹਨੇਰਾ ਆਪਾਂ ਨੂੰ ਕਣਕ ਬੀਜਦਿਆਂ ਨੂੰ, ਤੇ ਖੇਤ ਰਹਿੰਦੇ ਸੀ ਹਾਲੇ ਕਾਫੀ, ਤੇ ਹੁਣ ਲੱਗੇ ਆ ਬੀਜਣ। ਬਣੇ ਰਹੋ ਵੀਡੀਓ ਦੇ ਵਿੱਚ ਤੇ ਦਿਖਾਉਣੇ ਆ ਤੁਹਾਨੂੰ ਸਾਰਾ ਹੀ। ਜਿਹੜੀ ਬੂਟਿਆਂ 'ਚ ਬੀਜਾਂਗੇ, ਇੱਕ ਹੋਰ 2 ਕਿੱਲੇ ਬੂਟਿਆਂ 'ਚ ਬੀਜਣੇ, ਉਹ ਵੀ ਦਿਖਾਵਾਂਗੇ। ਬਾਕੀ ਜਿਹੜਾ ਹੁਣ ਆਹ ਆ, ਇਹਨੂੰ ਵੀ ਨਿਬੇੜੀਏ, ਫਿਰ ਦੇਖਦੇ ਆ। ਬਣੇ ਰਹੋ ਵੀਡੀਓ। ਲਓ ਵੀ ਮਿੱਤਰੋ, ਬਾਪੂ ਸਾਡੇ ਦੀ ਆ ਗਈ ਆ ਵਾਰੀ ਸੁਹਾਗੇ ਦੇ ਝੂਟੇ ਲੈਣ ਦੀ। ਲੈ, ਮੈਂ ਡੈਡੀ ਨੂੰ ਮੈਂ ਕਿਹਾ, ਚੱਲ ਡੈਡੀ ਤੂੰ ਹੁਣ ਸੁਹਾਗੇ ਦੇ ਲੈ ਝੂਟੇ ਤੇ ਮੈਂ ਓਨਾ ਟਾਈਮ ਵੀਡੀਓ ਬਣਾ ਲਵਾਂ। ਹੈਂ, ਇਹ ਤਾਂ ਲੈਂਦਾ ਝੂਟੇ ਕਿ ਨਹੀਂ? ਝੂਟੇ ਮਾਟੇ, ਝੂਟੇ ਮਾਟੇ। ਡਰਿੱਲ ਬਹੁਤ ਵਧੀਆ ਲੱਗੀ ਬਈ, ਬਾਕੀ ਗੱਲਾਂ ਦੀਆਂ ਗੱਲਾਂ। ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਆ ਡਰਿੱਲ, ਮੈਨੂੰ ਬਹੁਤ ਵਧੀਆ ਲੱਗੀ।
ਮੈਂ ਢੱਕਣ ਚੱਕ ਕੇ ਦੇਖ ਲਓ।
ਡਰਿੱਲ ਬਹੁਤ ਵਧੀਆ ਲੱਗੀ ਆ। ਜਿੱਦਾਂ ਨਾ ਇਹਦੇ ਜਿੱਥੇ ਪੋਰਾਂ ਲੱਗੀਆਂ ਹੁੰਦੀਆਂ ਥੱਲੇ, ਉਹ ਬਹੁਤ ਵਧੀਆ, ਫਾਲੀਆਂ ਬਹੁਤ ਵਧੀਆ ਲੱਗੀਆਂ ਆ। ਮਤਲਬ ਜਿੱਦਾਂ ਪਹਿਲਾਂ ਹੁੰਦਾ ਸੀ ਆ ਚੌੜੇ ਮੂੰਹ ਵਾਲੀਆਂ ਫਾਲੀਆਂ ਹੁੰਦੀਆਂ ਸੀ, ਇਹਦੇ ਹੈਗੀਆਂ ਬਰੀਕ ਚੁੰਝਾਂ ਜਿਹੀਆਂ ਵਾਲੀਆਂ। ਇਹ ਬਹੁਤ ਵਧੀਆ। ਕਿਤੇ ਮਾੜਾ ਮੋਟਾ ਉਹਦਾ ਚਲੋ ਆਪਾਂ ਤਾਂ ਵਹਾਈ ਬਹੁਤ ਜ਼ਿਆਦਾ ਕੀਤੀ ਹੋਆ, ਜੇ ਕਿਸੇ ਨੇ ਵਹਾਈ ਘੱਟ ਵੀ ਕੀਤੀ ਹੋਵੇ, ਥੋੜ੍ਹਾ ਥਾਂ ਕਿਤੇ ਸਖਤ ਵੀ ਹੋਵੇ ਨਾ, ਇਹ ਆਰਾਮ ਨਾਲ ਚੱਲ ਜਾਣੀ ਉੱਥੇ ਵੀ, ਕਿਉਂਕਿ ਤਿੱਖੀਆਂ ਬਹੁਤ ਆ ਚੁੰਝਾਂ ਜਿਹੀਆਂ ਮੂਹਰੇ ਉਹਦੀਆਂ।
ਬਾਕੀ ਵਹਾਈ ਤਾਂ ਉਹਦਾ ਜਿੰਨੀ ਹੋ ਜਾਵੇ ਹੈ ਫਾਇਦਾ ਹੀ ਆ। ਵਹਾਈ ਤਾਂ ਵੈਸੇ ਜਿੰਨੀ ਹੋ ਜਾਵੇ ਓਨੀ ਵਧੀਆ ਆ, ਕਿਉਂਕਿ ਵਹਾਈ ਆ ਨਾ, ਜਦੋਂ ਜ਼ਿਆਦਾ ਵਹਾਈ ਕਰੀਏ ਤੇ ਫਸਲ ਆਪਣਾ ਆਪ ਦੱਸਦੀ ਆ ਵੀ ਵਹਾਈ ਕਿੰਨੀ ਹੋਈ ਓ ਆ। ਜਿੰਨਾ ਖੇਤ ਵਧੀਆ ਬਣ ਜਾਊਗਾ, ਓਨੀ ਫਸਲ ਵਧੀਆ ਜੰਮ ਪੈਂਦੀ ਆ। ਕਿਉਂਕਿ ਜੇ ਵਿੱਚ ਡਲੀ ਰਹਿ ਜਾਵੇ ਨਾ, ਜਿੱਦਾਂ ਢੀਮ ਰਹਿ ਜਾਂਦੀ ਆ, ਖੇਤ ਬਰੀਕ ਨਹੀਂ ਹੁੰਦੇ, ਤਾਂ ਫੇਰ ਮੁੜ ਕੇ ਪ੍ਰੋਬਲਮ ਇਹ ਬਹੁਤ ਆਉਂਦੀ ਆ ਬਈ ਦਾਣੇ ਜਿਹੜੇ ਘੱਟ ਜੰਮਦੇ ਆ, ਢੀਮਾਂ ਦੇ ਵਿੱਚ ਹਵਾ ਪੈ ਜਾਂਦੀ ਆ, ਖਰਾਬ ਹੋ ਜਾਂਦੇ ਦਾਣੇ ਵਿੱਚੋਂ। ਜਿੰਨਾ ਬਰੀਕ ਥਾਂ ਬਣਿਆ ਹੋਊਗਾ, ਓਨੀ ਵਧੀਆ ਜੰਮਦੀ ਆ ਕਣਕ ਫਿਰ। ਤੇ ਜਿੰਨੀ ਕਣਕ ਵਧੀਆ ਜੰਮੂਗੀ, ਓਨਾ ਹੀ ਝਾੜ ਵਧੀਆ ਦਊਗੀ। ਫਰਕ ਤਾਂ ਪੈਂਦਾ ਵਹਾਈ ਦਾ ਆਲੂਆਂ ਨੂੰ, ਤਾਂ ਹੀ ਇਸੇ ਕਰਕੇ ਬਹੁਤ ਜ਼ਿਆਦਾ ਵਹਾਈ ਕੀਤੀ ਜਾਂਦੀ ਆ। ਤੇ ਇੱਦਾਂ ਆਪਾਂ ਜਿੱਦਾਂ ਆਲੂਆਂ ਦੀ ਜਿੰਨੀ ਵਹਾਈ ਕਰੀਦੀ, ਓਨੀ ਐਤਕੀ ਕਣਕ ਦੀ ਕਰਤੀ ਆ। ਬਾਕੀ ਜਦੋਂ ਕਣਕ ਅਪ੍ਰੈਲ ਮਹੀਨੇ 'ਚ ਵੱਢਾਂਗੇ, ਮਹਾਰਾਜ ਸੁੱਖ ਰੱਖੇ, ਉਹ ਸਮਾਂ ਆਵੇ, ਤੇ ਉਦੋਂ ਨੂੰ ਫਿਰ ਸਾਰਾ ਕੁਝ ਦੱਸਾਂਗੇ ਵੀ ਤੇ ਕਿੰਨਾ ਝਾੜ ਰਿਹਾ, ਕਿੱਦਾਂ ਹੈਗਾ ਸਾਰਾ। ਚਲੋ, ਇਹ ਲੰਮਾ ਸਮਾਂ ਹਲੇ, ਬਾਕੀ ਵਾਹਿਗੁਰੂ ਟਾਈਮ ਲਿਆਵੇ ਉਹ, ਤੇ ਜ਼ਰੂਰ ਸ਼ੇਅਰ ਕਰਾਂਗੇ ਉਹ ਵੀ ਚੀਜ਼ਾਂ ਤੁਹਾਡੇ ਨਾਲ। ਏਦਾਂ ਚੱਕ ਚੱਕ ਕੇ ਮੋੜਨੀ ਪੈਂਦੀ ਆ ਬੂਟਿਆਂ ਦੇ ਵਿੱਚੋਂ। ਸਾਫ਼ ਸਫਾਈ ਵੀ ਨਾਲੋਂ ਨਾਲ ਜ਼ਰੂਰੀ ਆ। ਮਿੱਟੀ ਮੁੱਟੀ ਕਈ ਵਾਰ ਚੁੰਬੜ ਜਾਂਦੀ, ਲਿੱਪ ਲੁੱਪ ਲੱਗ ਜਾਂਦੀ ਆ। ਤੇ ਜੇ ਸੁਹਾਗੇ ਨੂੰ ਮਿੱਟੀ ਲੱਗ ਜਾਵੇ ਤਾਂ ਫਿਰ ਉਹ ਧੂੰਦਾ ਰਹਿੰਦਾ ਆ। ਜੇ ਉਹ ਉਹਦੇ ਨਾਲ ਮਿੱਟੀ ਚੁੰਬੜ ਜਾਵੇ ਫਾਲੀਆਂ ਨਾਲ, ਉਹ ਵਿੱਚੋਂ ਪੋਰਾਂ ਬੰਦ ਹੋ ਜਾਂਦੀ ਆ, ਫਿਰ ਕਣਕ ਡਿੱਗਣੀ ਬੰਦ ਹੋ ਜਾਂਦੀ ਆ। ਇਹਦੇ ਵਿੱਚ ਦੋ ਦੋ ਫੇਰੇ ਲੰਘੀ ਜਾਂਦੇ ਆ। ਜਿੱਦਾਂ ਹੁਣ ਆਹ ਫੇਰਾ ਨਿਕਲ ਗਿਆ ਇੱਕ, ਇੱਕ ਇਹਦੇ ਨਾਲ ਵਾਲਾ ਜਿਹੜਾ ਲੱਗ ਗਿਆ ਸੀਗਾ। ਮਤਲਬ ਕਹਿਣ ਦਾ ਭਾਵ ਇੱਧਰੋਂ ਚੱਲ ਜਾਣਾ ਤੇ ਇਸੇ ਨਾਲ ਹੀ ਗੇੜੇ ਦੇ ਵਿੱਚ ਮੁੜ ਆਉਣਾ ਚੱਕ ਕੇ ਉੱਧਰੋਂ। ਏਦਾਂ ਫਿਰ ਚੱਕ ਚੱਕ ਕੇ ਲੱਗ ਜਾਂਦੇ ਫੇਰੇ।
ਪਰੇ ਓਧਰ ਸਾਰੇ ਬੀਜ ਹੋ ਗਏ ਆ ਤੇ ਬਾਕੀ ਹੁਣ ਆਹ ਰਹਿ ਗਏ ਆ ਥੋੜ੍ਹੇ ਜਿਹੇ, ਮੈਨੂੰ ਲੱਗਦਾ ਇੱਕ, ਦੋ, ਤਿੰਨ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਕੁ ਫੇਰੇ ਰਹਿ ਗਏ ਸਾਰੇ। ਆਹ ਜਿੱਦਾਂ ਹੁਣ ਮੋੜ ਲਿਆ ਨਾ ਇਹਦੇ ਨਾਲ, ਇਹਦੇ ਇੱਕ ਫੇਰਾ ਇੱਧਰ ਲੱਗਿਆ ਸੀਗਾ, ਇੱਕ ਫੇਰਾ ਇਹਦੇ ਘੁਮਾ ਕੇ ਨਾਲ ਦੀ ਲੈ ਆਉਂਦਾ। ਏਦਾਂ ਚੱਕ ਚੱਕ ਕੇ ਮੋੜ ਮੋੜ ਕੇ ਫਿਰ ਫੇਰੇ ਲੱਗ ਜਾਂਦੇ ਆ। ਓਦਾਂ ਜਿੱਦਾਂ ਹੁਣ ਤੁਸੀਂ ਆਹ ਪਿੱਛੇ ਦੇਖਿਆ ਨਾ, ਜਿਹੜੇ ਖੁੱਲ੍ਹੇ ਖੇਤ ਦੇ ਵਿੱਚ ਬੀਜਦੇ ਸੀਗੇ, ਉਹ ਫਿਰ ਨਾਲ ਨਾਲ ਹੀ ਏਦਾਂ ਘੁੰਮੀ ਜਾਂਦੇ ਆ ਇੱਕ ਵਾਰੀ ਸਿੱਟ ਕੇ। ਇਹਦੇ ਵਿੱਚ ਫਿਰ ਬੂਟਿਆਂ ਕਰਕੇ ਫਿਰ ਘੁਮਾ ਘੁਮਾ ਕੇ ਲਿਆਉਣੀ ਪੈਂਦੀ ਆ। ਲੱਗਦਾ ਓਦਾਂ ਫੇਰੇ ਏਦਾਂ ਗੋਲ ਗੋਲ ਇਹਦੇ ਨਾਲ ਨਾਲ ਬਿਨਾਂ ਲਿਫਟ ਚੱਕਿਓ ਵੀ ਲੱਗ ਜਾਂਦੇ ਆ, ਕਿਉਂਕਿ ਅਸੀਂ ਜਗ੍ਹਾ ਬਹੁਤ ਛੱਡੀ ਓ ਸਿਰਿਆਂ ਤੇ। ਇੰਨੀ ਜਗ੍ਹਾ ਆ, ਟਰੈਕਟਰ ਆਰਾਮ ਨਾਲ ਮੁੜ ਜਾਂਦਾ ਇੱਥੋਂ ਦੀ। ਪਰ ਫਿਰ ਉਹ ਮੁੜ ਕੇ ਵੀ ਸਿਰਿਆਂ ਤੇ ਫੇਰੇ ਲਾਉਣੇ ਪੈਣੇ ਆ, ਉਹਦੇ ਕਰਕੇ ਫਿਰ ਚੱਕ ਚੱਕ ਕੇ ਲਿਫਟ ਫਿਰ ਘੁਮਾ ਘੁਮਾ ਕੇ ਲਿਆਈ ਜਾਂਦੇ ਆ। ਮੇਰੇ ਵੀਰੋ, ਉਹ ਕਹਿੰਦੇ ਬੀ ਘਟ ਗਿਆ ਤੇ ਨਾਲੇ ਢੇਰ ਘਟ ਗਿਆ। ਹਾਂ, ਹੈਗਾ ਮੋਟਰ ਤੇ ਪਿਆ ਆ, ਇਹ ਮੋਟਰ ਤੋਂ ਥੋੜ੍ਹੇ ਹਟਵੇਂ ਆ ਖੇਤ। ਤੇ ਮੈਂ ਕਿਹਾ ਲੈ ਆਉਂਦੇ ਆ ਫਿਰ ਚੱਕ ਕੇ ਇੱਕ ਵਾਰੀ, ਨਾਲੇ ਤਾਂ ਢੇਰ ਚੱਕ ਲਿਆਉਂਦੇ ਆ, ਨਾਲੇ ਫਿਰ ਬੀ ਜਿਹੜਾ ਕਣਕ ਦਾ ਬਚਿਆ ਉਹ ਵੀ ਚੱਕ ਲਿਆਉਂਦੇ ਆ। ਐਕਟਿਵਾ ਤੇ ਮਿੱਤਰੋ, ਐਕਟਿਵਾ ਤੇ। ਉਹ ਦੱਸ ਤੂੰ ਕਿੱਦਾਂ ਸਮਝੇਂਗੀ ਨੀ ਪਿੰਡਾਂ ਦੀਆਂ ਬਾਤਾਂ ਨੂੰ, ਉਹ ਨਲਕਿਆਂ ਦਾ ਪਾਣੀ ਇੱਥੇ ਸੌਂ ਜਾਂਦਾ ਰਾਤਾਂ ਨੂੰ। ਭਾਜੀ ਹੁਣੀ ਲੱਗੇ ਵਾ ਜੀ ਜੋਰਾਂ ਸ਼ੋਰਾਂ ਤੇ ਪਾਣੀ ਲਾਉਣ, ਓਂਕਾਰ ਭਾਜੀ ਹੁਣੀ। ਤੇ ਬਾਕੀ ਮਿੱਤਰੋ ਗੱਲਬਾਤ ਏਦਾਂ ਬਈ ਮੋਟਰ ਇੱਕ ਆਪਣੇ ਵਾਲੀ ਚੱਲਦੀ ਆ, ਇੱਕ ਭਾਜੀ ਕੀ ਚੱਲਦੀ ਆ ਉਹਨਾਂ ਦੇ ਖੇਤਾਂ 'ਚ ਜੀ। ਭਾਜੀ, ਤੁਸੀਂ ਜੇ ਵੀਡੀਓ ਦੇਖਦੇ ਆ ਤਾਂ ਇੱਕ ਬੇਨਤੀ ਆ ਕਿ ਪੈਪ ਨਵਾਂ ਜ਼ਰੂਰ ਲੈ ਆਓ, ਕਿਉਂਕਿ ਤੁਹਾਡਾ ਪੈਪ ਲੀਕ ਬਹੁਤ ਕਰਦਾ ਆ, ਲੀਕ ਜ਼ਿਆਦਾ ਕਰਦਾ। ਤੇ ਯਾਰ ਇਹ ਪਾਣੀ ਹੁਣ ਮੈਂ ਇੱਥੋਂ ਦੀ ਵੱਢ ਵੱਢ ਕੇ ਨਾ ਖੇਤਾਂ 'ਚ ਪਾ ਤਾ ਆ। ਮੈਨੂੰ ਪਤਾ ਭਾਜੀ, ਉਹ ਵੀਡੀਓ ਤਾਂ ਦੇਖਦਾ ਹੀ ਆ, ਇਸ ਲਈ ਬੇਨਤੀ ਪ੍ਰਵਾਨ ਕਰਿਓ, ਪੈਪ ਜ਼ਰੂਰ ਲੈ ਆਇਓ ਇੱਕ। ਪਾਣੀ ਭਾਵੇਂ ਜਿੰਨਾ ਮਰਜ਼ੀ ਲਾਈ ਚਲੋ, ਕੋਈ ਚੱਕਰ ਨਹੀਂ, ਛੱਡੀ ਰੱਖੋ, ਕੋਈ ਗੱਲ ਨਹੀਂ। ਹਾਂਜੀ ਵੀ ਮਿੱਤਰੋ, ਓ ਮਿੱਤਰੋ, ਆਹ ਲੜਾਈਆ ਵਾਲਾ ਰੱਖੇ, ਇਹ ਨਵਾਂ ਗਾਣਾ ਆਉਣ ਲੱਗਾ ਆਪਣਾ। लिफ्ट ऊपर चूक दिया। अब बाबूजी ट्रैक्टर को मोड़ेंगे, ऐसे गोल गोल घुमा देंगे ट्रैक्टर को। देखना बाबूजी, हमें फेंक मत देना नीचे।
ਬੂਟਿਆਂ 'ਚ ਵੀ ਓਦਾਂ ਕਣਕ ਸੋਹਣੀ ਹੋ ਜਾਂਦੀ ਆ, ਪਿਛਲੇ ਸਾਲ ਬਹੁਤ ਸੋਹਣੀ ਨਿਕਲੀ ਸੀਗੀ। ਤੇ ਜਿੱਦਾਂ ਹੁਣ ਸਫੇਦੇ ਆਪਣੇ ਜਿਹੜੇ ਆ, ਇਹਨਾਂ 'ਚ ਇੱਕ ਸਾਲ ਆਹੀ ਸਾਲ ਕਣਕ ਨਿਕਲਣੀ, ਅਗਲੇ ਸਾਲ ਨਹੀਂ ਹੋਣੀ ਹੁਣ, ਕਿਉਂਕਿ ਬੂਟੇ ਭਾਰੇ ਹੋ ਜਾਂਦੇ ਨਾ, ਫੇਰ ਨਹੀਂ ਹੁੰਦੀ। ਤੇ ਜਿੰਨਾ ਚਿਰ ਹੁੰਦੀ, ਓਨਾ ਟਾਈਮ ਤਾਂ ਕੱਢੀਏ। ਉਹ ਕਹਿੰਦੇ ਮੇਰੇ ਵੀਰਿਓ, ਕਹਿੰਦੇ ਮੇਰੇ ਵੀਰਿਓ, ਕੰਮ ਨਿਬੜ ਚੱਲਾ ਜੀ, ਕੰਮ ਨਿਬੜ ਚੱਲਾ ਬਾਬੂ ਜੀ, ਕੰਮ। ਜਦੋਂ ਕੰਮ ਨਿਬੜ ਜਾ ਫੇਰ ਬੜੀ ਖੁਸ਼ੀ ਹੁੰਦੀ ਆ, ਕਿਉਂਕਿ ਵਿਹਲੇ ਹੋ ਚੱਲੇ, ਵਿਹਲੇ ਤਾਂ ਸੱਚ ਨਹੀਂ ਹੋਣਾ, ਹਾਲੇ ਵੱਟਾਂ ਵੁੱਟਾਂ ਪਾਉਣੀਆਂ ਆ, ਕਿਆਰੇ ਪਾਵਾਂਗੇ ਤੇ ਓਦਾਂ ਬਿਜਾਈ ਹੋ ਚੱਲੀ ਆ, ਇਸ ਲਈ ਬੜਾ ਬੜਾ ਮਨ ਖੁਸ਼ੀ ਆ। ਵਾਹ ਵਾਹ, ਕਿਆ ਵਾਹ, ਵਾਹ ਵਾਹ। ਹਾਸੀ ਖੇਡੀਆਂ ਵੀ ਜ਼ਰੂਰੀ ਆ, ਨਾਲ ਕੰਮ ਵੀ ਜ਼ਰੂਰੀ ਆ।